ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਤੇ ਠੀਕ ਠਾਕ ਹੀ ਚਾਹੀਦੇ ਹੋ। ਲਓ ਜੀ, ਆਪਣੀ ਡੇਲੀ ਦੀ ਰੂਟੀਨ ਤੇ ਲੱਗੇ ਹਾਂ ਸਵੇਰੇ ਸਵੇਰੇ ਫੇਰ ਆਪਣੀ ਰਾਣੀ ਲਗਾਉਣ ਚਾਲੂ ਸਮਝ ਲਾ, ਤੇ ਤੇਲ ਪਾਈ ਜਾਂਦੇ ਆ। ਆਹ ਖੜੀ ਆ ਦੂਜੀ ਬਰੋਬਰ। ਇੱਕ ਮਿੰਟ, ਚੱਲੀ ਜਾਂਦਾ ਤੇਲ ਹੈ ਨਹੀਂ ਇਹਦਾ ਨਜ਼ਾਰਾ ਪੂਰਾ ਮਸ਼ੀਨ ਦਾ। ਆਹ ਉੱਥੇ ਫਿੱਟ ਕਰੀਏ ਪੱਕੀ ਹੋਈ। ਬੰਦੇ ਯਾਰ ਸਫਾਈ ਦੇਖ ਲੈ, ਰਾਤ ਤੁਹਾਨੂੰ ਮੈਂ ਦਿਖਾਈ ਆ ਸਫਾਈ ਕਰ ਰਹੇ ਸੀ ਬੰਦੇ, ਪਰ ਸਫਾਈ ਨਹੀਂ ਮਸ਼ੀਨ ਦੀ ਚੱਜ ਨਾਲ ਹੋਈ ਪਈ ਹੈਗੀ। ਉੱਦਾਂ ਹੀ ਕਹਿ ਵੀ ਕੀ ਸਕਦੇ ਹਾਂ ਬੰਦਿਆਂ ਨੂੰ। ਲੈ ਦੇਖੀ ਕੀ ਹਾਲ ਬਣਾਇਆ ਪਿਆ ਮਸ਼ੀਨ ਦਾ ਉੱਪਰੋਂ। ਆਪਣੀ ਤਾਂ ਚਮਕਦੀ ਪਈ ਆ ਰਾਣੀ ਬਿਲਕੁਲ, ਐਂ ਸਾਫ਼ ਕਰਕੇ ਰੱਖੀ ਦੀ ਆ ਪੂਰੀ ਆਪਾਂ। ਤੇ ਅੱਜ ਆਪਾਂ ਚੱਲ ਰਹੇ ਹਾਂ ਸ਼ਾਹਕੋਟ, ਇਟਲੀ ਵਾਲੇ ਵੱਜਦੇ ਆ ਉਹਨਾਂ ਦੇ ਵੱਢਣ, ਦਿਹਾੜੀ ਉੱਥੇ ਲੱਗਣੀ ਆਪਣੀ ਪੂਰੀ ਠੋਕ ਕੇ। ਤੇ ਕੱਲ੍ਹ ਦਾ ਹਜੇ ਪਤਾ ਨਹੀਂ, ਦੇਖਦੇ ਆ। ਤੇ ਤੇਲ ਪਾ ਲਈਏ, ਕਰ ਲਈਏ ਟੈਂਕੀ ਫੁੱਲ ਤੇ ਚੱਲਦੇ ਆ ਫਿਰ। ਬਾਕੀ ਹੁਣ ਦੱਸਦੇ ਤਾਂ ਹੈਗੇ, ਕਹਿੰਦੇ ਖੜਾ ਝੋਨਾ, ਬਾਕੀ ਉੱਥੇ ਜਾ ਕੇ ਪਤਾ ਲੱਗੂ ਖੜਾ ਕਿ ਡਿੱਗਾ ਗਾ, ਉਹਦਾ ਪੈਲੀ 'ਚ ਪਹੁੰਚ ਕੇ ਪਤਾ ਲੱਗਦਾ ਗਾ। ਬਾਕੀ ਆਹ ਚੀਜ਼ ਦਾ ਪੂਰਾ ਨਜ਼ਾਰਾ ਬਈ, ਲੀਟਰ ਵੀ ਦੱਸ ਦਿੰਦੀ ਆ ਕਿੰਨਾ ਪੈ ਗਿਆ ਤੇਲ ਦੇ ਟੈਂਕੀ ਦੇ ਵਿੱਚ, ਤੇ ਪਤਾ ਲੱਗ ਜਾਂਦਾ ਕਿੰਨੇ ਕਿੱਲੇ ਵੱਢ ਹੋ ਰਹੇ ਆ, ਕਿੰਨੇ ਨਹੀਂ ਵੱਢ ਹੋ ਰਹੇ। ਟੈਂਕੀ ਨਾਲ ਇੰਨੇ ਲੀਟਰ ਪੈ ਗਿਆ, ਇੰਨੇ ਕਿੱਲੇ ਵੱਢ ਹੋਏ ਆ। ਜਿਹਦਾ ਖੜਾ ਝੋਨਾ ਫਿਰ ਤਾਂ 35 ਕਿੱਲੇ ਵੱਢ ਹੋ ਜਾਂਦੇ ਆ, 35 ਤੋਂ 40 ਕਿੱਲੇ ਟੈਂਕੀ ਨਾਲ ਵੱਢੇ ਵੱਢ ਦਿੰਦੀ ਆ। ਜੇ ਡਿੱਗਾ ਹੋਇਆ ਫਿਰ 30 ਦੇ ਅੰਦਰ ਹੀ ਰਹਿੰਦੀ ਆ, 30 ਤੋਂ ਉੱਪਰ ਨਹੀਂ ਜਾਂਦੀ, 30 ਤੱਕ ਵੱਢ ਦਿੰਦੀ ਆ, 30 ਤੋਂ ਥੱਲੇ ਥੱਲੇ ਹੀ ਰਹਿੰਦੀ ਆ ਫਿਰ। ਜੇ ਵਿੱਚ ਖੜਾ ਡਿੱਗਾ ਫਿਰ 30 ਕਰ ਦਿੰਦੀ ਆ, ਜੇ ਡਿੱਗਾ ਹੀ ਆ ਫਿਰ 25 25 ਤੇ ਰਹਿ ਜਾਂਦਾ ਕੰਮ। ਬਾਕੀ ਯੂਰੀਆ ਆਪਣਾ ਇੱਕ ਟੈਂਕੀ ਨਾਲ ਇੱਕ ਬਾਲਟੀ ਖਾਈ ਜਾਂਦੀ ਆ ਇਹ। ਹਾਂ, ਕਿਵੇਂ ਅੱਜ ਲੇਟ ਆ ਸਰਕਾਰਾਂ? ਹਾਂ, ਅੱਛਾ ਅੱਛਾ, ਚਲੋ ਹੈ।
ਲਓ ਜੀ, ਅੱਜ ਦੀ ਸ਼ਾਹਕੋਟ ਵੱਢਣ ਸਟੇਸ਼ਨ ਵਾਲੀ ਸਾਈਡ ਤੋਂ, ਤੇ ਉਧਰ ਵੱਢ ਹੋ ਗਿਆ। ਆਹ ਦੇਖੋ, ਐਦਾਂ ਦੇ ਘੇਰੇ ਮਿਲਣ ਫੇਰ ਨਜ਼ਾਰਾ ਆਉਂਦਾ ਵੱਢਣ ਦਾ, ਕੰਮ ਵੀ ਨਿਬੜਦਾ। 9 ਕਿੱਲੇ ਆਪਣੇ ਵੱਢ ਹੋ ਗਏ, 2:30 ਵਜੇ ਆ ਤੇ 2 ਕਿੱਲੇ ਡਿੱਗੇ ਹੋਏ ਸੀਗੇ ਥੋੜ੍ਹਾ ਜਿਹਾ, ਤਾਂ ਟਾਈਮ ਲੱਗ ਗਿਆ ਆਪਾਂ ਨੂੰ, ਨਹੀਂ ਤਾਂ ਉਹਨੂੰ ਨਿਬੇੜਾ ਸੀਗਾ ਘੇਰਾ ਇੱਕ ਤੇ ਆਹ ਉਹ ਸਾਹਮਣੇ ਆਹ ਇਹਦਾ ਹੋ ਗਿਆ। ਰੁਕ ਜਾਓ, ਆਹ ਵੱਢਿਆ ਪਿਆ ਲੰਮਾ ਘੇਰਾ ਉਹ ਤੱਕ। 5 ਕਿੱਲਿਆਂ ਦਾ ਆਹ ਸੀਗਾ, 4 ਕਿੱਲਿਆਂ ਦਾ ਉਹ ਸੀਗਾ, 9 ਕਿੱਲੇ ਸੀਗੇ, ਉਹਦੇ ਵਿੱਚ 2 ਕਿੱਲੇ ਡਿੱਗੇ ਹੋਏ ਸੀਗੇ ਤੇ ਆਹ ਤਾਂ ਨਿਬੜ ਗਿਆ ਕੰਮ ਆਪਣਾ। ਚੱਲਦੇ ਹਾਂ ਹੁਣ ਆਪਾਂ ਦੂਜੀ ਜਗ੍ਹਾ ਜਾਣਾ ਤੇ ਉੱਥੇ ਚੱਲ ਕੇ ਨਾਲ ਚੱਲ ਕਰਦੇ ਹਾਂ। ਹੁਣ ਜਾਣਾ ਆਪਾਂ ਕੋਟਲੀ ਗਾਜਰਾਂ, ਜਿੰਨਾ ਵੱਢ ਹੋਇਆ ਉੱਥੇ ਵੱਢਾਂਗੇ, ਬਾਕੀ ਫਿਰ ਉੱਥੇ ਖਿਲਾਰਾਂਗੇ ਮਸ਼ੀਨ ਰਾਤ ਨੂੰ ਤੇ ਕੱਲ੍ਹ ਨੂੰ ਵੱਢਾਂਗੇ। ਉਹ ਤੋਂ ਬਾਅਦ ਚਲੋ ਚੱਲਦੇ ਹਾਂ, ਅੱਜ ਮਿਲਦੇ ਹਾਂ ਉੱਥੇ ਚੱਲ ਕੇ ਆਪਾਂ। ਲਓ ਜੀ, ਸਵੇਰ ਸਵੇਰ ਦਾ ਟਾਈਮ ਲੱਗੇ ਆਪਾਂ ਰਾਣੀ ਚਾਲੂ ਕਰਨ ਆਪਣੀ, ਤੇ ਕਟਰ ਕੁਟਰ ਲਿਆ ਪਾ ਆਪਾਂ ਨੇ, ਰੈਡੀ ਆ ਬਸ। ਉਹ ਜੀ ਆ, ਹਜੇ ਰੁਕ ਕੇ 15 ਮਿੰਟ, 15-20 ਮਿੰਟ ਚਲਾਉਂਦੇ ਆ। ਤੇ ਇੱਥੇ ਆ ਕੱਲ੍ਹ ਇੱਕ ਮਸ਼ੀਨ ਵੱਢ ਕੇ ਗਈ ਆ ਇਹਦੀ, ਤੇ ਉਹ ਤੋਂ ਬਾਅਦ ਤੁਹਾਨੂੰ ਮੈਂ ਦਿਖਾਉਂਦਾ ਦਾਣੇ ਦੇ ਆ ਇੱਕ ਜਗ੍ਹਾ ਜਗ੍ਹਾ ਤੋਂ ਬਹਿ ਬਹਿ ਕੇ ਝੋਲੀਆਂ ਭਰ ਰਹੇ ਨੇ। ਰੁਕ ਜਾ, ਆਹ ਦੇਖੋ, ਆਹ ਦੇਖ, ਇੰਨਾ ਇੰਨਾ ਝੋਨਾ ਜਗ੍ਹਾ ਜਗ੍ਹਾ ਤੋਂ ਬਹਿ ਬਹਿ ਝੋਲੀਆਂ ਭਰ ਰਹੇ ਆ। ਪਰਾਲੀ ਹਟਾ ਹਟਾ ਝਾੜ ਝਾੜ ਥੱਲਿਓਂ ਭੈਣ ਢੇਰੀਆਂ ਲੱਗੀ ਜਾਂਦੀਆਂ ਨੇ, ਪਰਾਲੀ ਝਾੜਦੇ ਆ। ਕਈ ਮਸ਼ੀਨਾਂ ਵਾਲੇ ਯਾਰ ਧਿਆਨ ਨਹੀਂ ਦਿੰਦੇ ਕਿ ਇੱਦਾਂ ਨਾ ਕਰਿਆ ਕਰੋ। ਜ਼ਿਮੀਂਦਾਰ ਦੀ ਫਸਲ ਯਾਰ ਮਿਹਨਤ ਨਾਲ ਪਾਲੀ ਹੁੰਦੀ ਆ, ਬਹੁਤ ਮਿਹਨਤ ਲੱਗਦੀ ਆ ਇਹਦੇ ਪਾਲਣ 'ਤੇ। ਆਪਣਾ ਕੀ ਫਰਕ ਪੈਣਾ, ਕਿੱਲਾ ਜ਼ਿਆਦਾ ਜ਼ਿਆਦਾ ਕਿੱਲਾ ਘੱਟ ਵੱਢ ਲਾਂਗੇ ਬਸ, ਜ਼ਿਆਦਾ ਕਾਹਲੀ ਨਾ ਕਰੇ। ਹਾਂ ਵੱਢੇ, ਹੁਣ ਅਸੀਂ ਵੀ ਵੱਢਦੇ ਹਾਂ ਭਿਆ ਕੇ ਪੂਰਾ ਭਿਆਉਂਦੇ ਹਾਂ ਮਸ਼ੀਨ, ਇਹ ਨਹੀਂ ਹੈਗੀ ਭਿਆਉਂਦੇ ਨਹੀਂ ਹੈਗੇ, ਪਰ ਦੇਖੀਦਾ ਵੀ ਨੁਕਸਾਨ ਨਾ ਕਿਸੇ ਦਾ ਹੋਵੇ ਯਾਰ। ਨੁਕਸਾਨ ਕਰਕੇ ਕੰਮ ਕਰਿਆ ਤੇ ਫਿਰ ਆਪਾਂ ਕੀ ਕਰਿਆ। ਲੈ ਵੀ ਮੁੰਡੇ ਨੇ ਹਿੰਮਤ ਮਾਰਿਆ, ਇਸ ਮੈਂ ਖੋਲ੍ਹ ਵੀ ਦਿੱਤਾ ਇਕੱਲੇ ਨਹੀਂ, ਮੁੰਡਾ ਸਾਡਾ ਝੋਟਾ ਹੈਗਾ ਹੈ। ਮੈਨੂੰ ਤਾਂ ਇਹ ਉੱਤਰ ਨਹੀਂ ਦਿੰਦਾ ਹੈਗਾ ਕੈਬਨ 'ਚ, ਕਹਿੰਦਾ ਬਾਈ ਤੂੰ ਤਾਂ ਬੈਠਾ ਰਹਿ ਵਿੱਚ ਹੀ, ਮੈਂ ਹੈਗਾ ਪਿੱਛੇ ਤੇਰੇ, ਹੈ ਨਾ?
ਹਾਂ ਕੀ
ਹੈ ਇੱਦਾਂ ਹੀ ਆ ਨਾ? ਮੈਨੂੰ ਤਾਂ ਉਤਰਨ ਨਹੀਂ ਦਿੰਦਾ ਕੈਬਨ 'ਚ, ਕਹਿੰਦਾ ਬੈਠਾ ਰਹਿ ਵਿੱਚ ਹੀ।
ਹੋਰ ਸਹੀ ਹੈ, ਅੰਦਰ ਬਹਿਣਾ ਸੌਖਾ ਹੈ, ਅੰਦਰ ਬਹਿਣਾ ਸੌਖਾ ਹੈ।
ਹੈਂ, ਅੰਦਰ ਬਹਿਣਾ ਸੌਖਾ,
ਹੋਰ
ਤੇ ਜਿਹੜੇ ਚਲਾਉਂਦੇ ਆ ਉਹਨਾਂ ਨੂੰ ਪੁੱਛੀ ਅੰਦਰ ਬਹਿਣਾ ਸੌਖਾ ਕਿ ਔਖਾ ਸਾਰੀ ਦਿਹਾੜੀ।
ਆਏ ਹੈ ਸਾਰੀ ਦਿਹਾੜੀ ਮੈਂ ਤਾਂ ਕੋਲੇ ਹੀ ਨਹੀਂ ਆਉਂਦਾ, ਇਕੱਲਾ ਹੀ ਦੱਬੀ ਰੱਖਦਾ।
ਹਾਂ
ਸੌਖੀ ਹੈ ਤਾਂ ਹੀ ਹੈ।
ਰੋਟੀ
ਆ ਉਦੋਂ ਆ ਬੈਲਟ ਵਢਾਤੀ ਯਾਰ ਉਹਨੇ, ਦੇਖ ਲੈ ਨਾ।
ਉਹ ਤਾਂ ਬਈ ਐਂ ਹੀ ਹੁੰਦਾ ਸਿਆਣੇ ਡਰਾਈਵਰ ਅਗਲੇ ਕਹਿੰਦੇ।
ਹੈਂ? ਹਾਂ, ਇਹ ਉਦੋਂ ਸਲਾਹ ਦੇ ਆਪਾਂ ਨੂੰ ਕੀ ਦੇ ਰਿਹਾ ਸੀ ਬੰਦਾ।
ਹਾਂ।
ਸਾਨੂੰ ਇੱਕ ਬੰਦੇ ਨੇ ਸਲਾਹ ਦਿੱਤੀ, ਕਹਿੰਦਾ ਤੁਸੀਂ ਐਸਐਮਐਸ ਲਾਉਣ ਨਾਲੋਂ ਤੇ ਆਹ ਬਾਰ-ਬਾਰ ਲਾਉਂਦੇ ਹੋ, ਟੰਗਦੇ ਹੋ, ਇਹਦੇ ਨਾਲੋਂ ਤੁਸੀਂ ਆਹ ਕੰਘੀ ਵਾਲਾ ਸਰੀਆ ਕੱਢ ਦਿਆ ਕਰੋ। ਸਰੀਆ ਕੱਢਤਾ ਤੇ ਐਸਐਮਐਸ ਚੱਲਣ ਦਿਓ ਇਦਾਂ ਹੀ, ਠੀਕ ਆ, ਬਹੁਤ ਤਕੜਾ ਸੂਝਵਾਨ ਸੀ। ਤੇ ਉਦੋਂ ਬਾਅਦ ਉਹਨੂੰ ਪੁੱਛਣ ਵਾਲਾ ਹੋਵੇ ਵੀ ਉਹ ਕੰਘੀ ਕੱਢਦੀ ਹੈ, ਚੱਲ ਠੀਕ ਆ।
ਤੇ ਸਾਡਾ ਹੀ ਬੰਦਾ।
ਹੈਂ?
ਐਵੇਂ ਨਹੀਂ ਬੰਦਾ ਹੀ ਕੋਈ ਹੋਰ ਹੋਵੇ।
ਹਾਂ, ਤੇ ਉਦੋਂ ਬਾਅਦ ਫਿਰ ਪਾਉਣੀ ਆ ਕੱਲਾ ਕੱਲਾ ਬਲੇਡ ਪਾਉਣਾ ਵੀ ਆ, ਕਿੰਨਾ ਟਾਈਮ ਲੱਗਣਾ ਉਹਨੂੰ। ਤੇ ਦੂਜੀ ਗੱਲ ਐਸਐਮਐਸ ਚੱਲੀ ਜਾਣਾ ਫਿਰ ਨਾਲ, ਤੇ ਇਹਨਾਂ ਨੇ ਤਾਂ ਘੁੰਮਣਾ, ਇਹਨਾਂ ਦਾ ਮਾਲ ਵੱਢਣਾ ਵਿੱਚ ਹੀ ਨਿਕਲਣਾ ਹੈਗਾ ਨਾ, ਜਿੱਥੇ ਡਿੱਗਿਆ ਜਾਂ ਆਪਾਂ ਐਸਐਮਐਸ ਨਹੀਂ ਚਲਾਉਣਾ ਹੈਗਾ, ਤੇ ਇਹਨਾਂ ਨੇ ਤਾਂ ਲੋਡ ਲੈਣਾ ਹੀ ਲੈਣਾ ਮਸ਼ੀਨ ਦਾ, ਇੰਜਣ ਦਾ। ਹੈਂ, ਉੱਥੇ ਮਾਲਕ ਨੇ ਕਹਿਣਾ ਸੀ ਐਸਐਮਐਸ ਨਹੀਂ ਚਲਵਾਇਆ ਹੈਗਾ, ਤੇ ਖੱਤੇ ਵਾਲੇ ਨੇ ਕਹਿਣਾ ਐਸਐਮਐਸ ਚਲਾਇਆ ਨਹੀਂ ਹੈਗਾ, ਅਸੀਂ ਕਹਾਂਗੇ ਐਸਐਮਐਸ ਹੁਣ ਚੱਲਾਗਾ। ਉਹ ਕੰਘੀ ਕੱਢਤੀ, ਉਹਦੇ ਨਾਲ ਕੀ ਹੋਣਾ, ਆਪਾਂ ਥੋੜ੍ਹਾ ਜਿਹਾ ਫੂਸ ਮੋਟਾ ਨਿਕਲੂਗਾ, ਬਰੀਕ ਨਹੀਂ ਹੋਊਗਾ ਬਸ।
ਨਹੀਂ।
ਠੀਕ ਆ, ਤਾਂ ਐਸਐਮਐਸ ਤਾਂ ਚੱਲੀ ਜਾਣਾ ਮਗਰ। ਤੇ ਸੂਝਵਾਨ ਬੰਦਾ ਤੁਹਾਨੂੰ ਕਹਿੰਦਾ ਕੰਘੀ ਕੱਢ ਦਿਆ ਕਰੋ, ਕਿੱਥੇ ਤੁਸੀਂ ਕਹਿੰਦਾ ਬੈਲਟ ਤਾਰਦੇ ਹੋ, ਚੜਾਉਂਦੇ ਹੋ, ਇਹਨੂੰ ਥੱਲੇ ਲਾਉਂਦੇ ਹੋ। ਮੈਂ ਕੀ ਲੱਗਦਾ ਹੈਗਾ, ਮਿੰਟ 5 ਲੱਗਦੇ ਨਹੀਂ ਟਾਈਮ ਤੇ ਦੇਖ ਕੇ। ਚਲੋ ਕੋਈ ਗੱਲ ਨਹੀਂ, ਹੋ ਜਾਂਦਾ ਹੈਗਾ।
ਹੋ ਜਾਂਦਾ ਕਿ ਹੋ ਜਾਂਦਾ।
ਹੈਂ? ਖਾਧੀ ਪੀਤੀ 'ਚ ਵਾਧਾ ਘਾਟਾ। ਬਾਕੀ ਰਾਣੀ ਨੇ ਐਤਕੀਂ ਬੱਲੇ ਬੱਲੇ ਕਰਾ ਰੱਖੀ ਆ ਆਪਣੀ।
ਸਹੀ।
ਚੱਲਦੀ ਆ ਟੋਪੋ ਟੋਪ।
ਪੂਰੀ ਨਜ਼ਾਰਾ।
ਆ ਯਾਰ, ਸਫਾਈ ਸਫੂਈ ਪੂਰੀ ਆ ਇਹਨੂੰ। ਹੁਣ ਜਿੱਥੇ ਡਿੱਗਿਆ ਹੋਇਆ ਜੀ, ਉੱਥੇ ਸਾਰਿਆਂ ਨੂੰ ਪਤਾ ਹੀ ਆ ਉੱਥੇ ਕਿੰਨੀ ਕੁ ਸਫਾਈ, ਉੱਥੇ ਸਫਾਈ ਪੂਰੀ ਨਹੀਂ ਆ ਸਕਦੀ ਹੈਗੀ। ਉੱਥੇ ਦਾ ਥੋੜ੍ਹਾ ਬਹੁਤਾ ਕੂੜਾ ਕੜਾ ਆਉਣਾ ਹੀ ਆ ਵਿੱਚ। ਜਿੱਥੇ ਝੋਨਾ ਖੜਾ ਹੈਗਾ, ਝੋਨਾ ਸੋਨੇ ਵਾਂਗੂ, ਤੁਹਾਨੂੰ ਉਦੋਂ ਦਿਖਾਇਆ ਵੀ ਵੀਡੀਓ 'ਚ, ਐਨ ਚਮਕਦਾ ਹੁੰਦਾ ਪੂਰਾ ਵਧੀਆ। ਬਾਕੀ ਐਤਕੀਂ ਆਪਾਂ
ਆ ਲਓ ਜੀ।
ਇੱਕ ਦੋ ਨਾਡੂ ਖਾਂ ਦੀ ਚੁੱਪ ਵੀ ਤੋੜੀ ਆ, ਆਕੜ ਵੀ ਭੰਨੀ ਆ, ਉਹ ਬਥੇਰੀ ਦਿਖਾਉਂਦੇ ਸੀਗੇ। ਤੇ ਉਹਨਾਂ ਨੂੰ ਐਤਕੀਂ ਠੰਡੇ ਕਰਿਆ ਗਾ, ਹੈਗੇ ਦੋ ਕੁ ਬੰਦੇ, ਉਹਨਾਂ ਨੂੰ ਦਿਖਾਈ ਆ ਚਲਾ ਕੇ ਵੀ ਇਦਾਂ ਚੱਲਦੀ ਹੁੰਦੀ ਆ ਮਸ਼ੀਨ। ਬਥੇਰੀਆਂ ਗੱਲਾਂ ਕਰਦੇ ਸੀਗੇ ਉਹ। ਨਾ ਇੱਥੇ ਰਹਿਣ ਦੇ।
ਇੱਕ ਮਿੰਟ।
ਹੈਂ?
ਮੈਂ ਦੇਖਦਾ ਇੱਥੇ ਕੂੜਾ ਲੱਗ।
ਨਾ ਨਾ, ਕੋਈ ਗੱਲ, ਇੱਥੇ ਰਹਿਣ ਦੇ, ਇੱਥੇ ਭੈਣ ਡਿੱਗ ਗਈਆਂ ਥੱਲੇ, ਥੱਲੇ ਫਸਣਗੀਆਂ, ਟਾਇਰ ਟੂਰ ਦੇ ਥੱਲੇ ਆ ਗਈਆਂ, ਬੈਕ ਬੂਕ ਕਰਨ ਲੱਗੇ।
ਨਹੀਂ, ਮੈਂ ਚੈੱਕ ਕਰਦਾ, ਇੱਥੇ ਫੂਸ ਫਸਦਾ ਹੁੰਦਾ ਨਾ।
ਕੋਈ ਨਾ, ਇਹਨੇ ਕਿਤੇ ਬੈਕ ਬੂਕ ਕਰਨ ਲੱਗੇ, ਟਾਇਰ ਦੇ ਥੱਲੇ ਆ ਗਈਆਂ ਨਾ ਘੁੰਮ ਕੇ। ਹੈਂ?
ਮਾੜੀ ਚੈਨ ਢਿੱਲੀ ਆ, ਆਪਾਂ ਚੈਨ।
ਕਿਹੜੀ?
ਐਲੀਵੇਟਰ ਵਾਲੀ।
ਚੱਲ ਆ ਜਾ, ਚੱਲ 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 ਚੱਲ, ਚੱਕ ਲਿਆ ਆਪੀ।
ਹੁਣ ਤਾਂ ਟਾਈਮ ਹੈਗਾ।
ਹਾਂ ਹਾਂ, ਲੈ ਆ, ਹਜੇ ਹੈਗੇ 10-15 ਮਿੰਟ। ਹਾਂ, ਧਿਆਨ ਰੱਖਿਆ ਕਰਨਾ ਫਿਰ ਤੂੰ ਫੋਰਮੈਨ ਤਿਆਰ ਆ ਅਗਲੀ ਵਾਰ।
ਹੈਂ?
ਅਗਲੀ ਵਾਰ ਫੋਰਮੈਨ ਕੋਸ਼ਿਸ਼ ਕਰ ਦਾਂਗੇ ਤੈਨੂੰ ਫਿਰ।
ਨਹੀਂ ਨਹੀਂ।
ਨਹੀਂ ਨਹੀਂ ਨਹੀਂ।
ਉਡਾਰੀ ਮਾਰਨੀ ਆਪਾਂ।
ਅਗਲੀ ਵਾਰ ਤੈਨੂੰ ਫੋਰਮੈਨ ਕੋਸ਼ਿਸ਼ ਕਰ ਦਾਂਗੇ। ਚਲੋ ਠੀਕ ਹੈ, ਅਸੀਂ ਕਰ ਲਈਏ ਮਾੜੀ ਜਿਹੀ, ਦੇਖੀਏ ਚੈਨ ਕਹਿੰਦੇ ਢਿੱਲੀ ਆ, ਦੇਖ ਲਈਏ ਮਾੜੀ ਜਿਹੀ ਤੇ ਕਰਦੇ ਆਂ।
ਲਓ ਜੀ, ਚੱਲੀ ਜਾਂਦੀ ਆ ਰਾਣੀ, ਲੱਗਿਆ ਹੋਇਆ ਦਾਣੇ ਕੱਢਣ, ਲਾਇਆ ਮੁੰਡੇ ਨੂੰ ਰੋਹਿਤ ਨੂੰ ਚਲਾਉਣ। ਤੇ ਉਧਰੋਂ ਜਿਹੜੇ ਕੱਲ੍ਹ ਗਏ ਹੋਏ ਸੀਗੇ, ਉਧਰੋਂ ਆ ਗਏ ਸੀਗੇ ਵੱਢ ਕੇ, ਪਿੰਡ ਆ ਗਏ ਆ। ਚਲੋ ਲੰਘ ਜਾਣ ਦੋ ਮਸ਼ੀਨ ਇੱਕ ਮਿੰਟ, ਫਿਰ ਕਰਦੇ ਆ ਗੱਲ ਆਪਾਂ। ਤੋਰਾ ਕਰੋ ਚੈੱਕ, ਦੇਖੋ ਟਾਇਰਾਂ ਦਾ। ਬਾਕੀ ਇਸ ਮੈਂ ਚੱਲਦਾ, ਦੂਜੇ 'ਚ ਕੋਈ ਪਰਵਾਹ ਨਹੀਂ ਹੈਗੀ, ਨਾ ਕੋਈ ਸ਼ਿਕਾਇਤ ਆ ਮਗਰ ਦਾਣੇ ਦੂਣੇ ਦੀ, ਨਾ ਉੱਪਰ ਕੋਈ ਟੋਟਾ ਟੂਟਾ, ਐਨ ਸਫਾਈ ਵੀ ਪੂਰੀ, ਮਾਲ ਵੀ ਵਧੀਆ, ਇੱਕ ਨੰਬਰ ਚੱਲਦੀ ਆ ਉਹ। ਬਾਕੀ ਉਧਰ ਕੱਲ੍ਹ ਵੱਢਿਆ ਜੀ ਆਪਾਂ, ਉਧਰ ਵੀ ਗਏ ਸੀਗੇ ਸ਼ਾਹਕੋਟ ਮੋਲਸੀ ਵਾਲੀ ਸਾਈਡ ਤੇ, ਕੱਲ੍ਹ ਉੱਥੇ ਵੱਢ ਕੇ 9 ਕਿੱਲੇ, ਉਦੋਂ ਬਾਅਦ ਆਪਾਂ ਆ ਗਏ ਸੀ ਕੱਲ੍ਹ ਕੋਟਲੀ, 9 ਕਿੱਲੇ ਉਹ ਵੱਢ ਕੇ, ਉਦੋਂ ਬਾਅਦ ਫਿਰ 6 ਕਿੱਲੇ ਵੱਢੇ ਰਾਤ, ਕੱਲ੍ਹ ਸ਼ਾਮੀ ਕੋਟਲੀ। 3 ਕਿੱਲੇ ਉਹਨਾਂ ਦੇ ਰਹਿ ਗਏ ਸੀਗੇ, ਉਹ 3 ਕਿੱਲੇ ਵੱਢ ਕੇ ਉਦੋਂ ਬਾਅਦ ਆਪਾਂ ਆ ਗਏ ਸੀ ਇੱਥੇ ਪਿੰਡ। ਹੁਣ ਪਿੰਡ ਲੱਗੇ ਹੋਏ ਆ ਵੱਢਣ ਤੇ ਚੱਲਦੀ ਆ। ਦੂਜੀ ਦਾ ਅੱਜ ਬ੍ਰੇਕ ਡਾਊਨ ਆ ਗਿਆ ਯਾਰ ਮਸ਼ੀਨ ਦਾ, ਉਹਦਾ ਨੁਕਸਾਨ ਹੋ ਗਿਆ ਥੋੜ੍ਹਾ ਜਿਹਾ। ਉਹਦਾ ਵੀ ਹਿੱਸਾ ਚੇਂਜ ਕਰਿਆ ਸੀ ਨਾ, ਉਧਰ 4x4 ਲਾਇਆ ਸੀਗਾ ਉਹਨੂੰ ਪਿੱਛੇ, ਤੇ 4x4 ਦਾ ਕੀ ਹੋਇਆ, ਜਿੱਥੇ ਸੈਂਟਰ ਪਿੰਨ ਪੈਂਦੀ ਹੁੰਦੀ ਹੈ ਨਾ ਇਹ 'ਚ, ਤੇ ਸੈਂਟਰ ਪਿੰਨ ਵਾਲੀ ਉਹ ਗੁੱਲੀ ਜਿਹਦੇ ਵਿੱਚ ਪੈਂਦੀ ਹੁੰਦੀ ਹੈ ਇਹਦੇ ਵਿੱਚ, ਉਹ ਉੱਥੋਂ ਵੈਲਡਿੰਗ ਤੋਂ ਹੋਏ ਉਹ ਟੁੱਟ ਗਈ ਆ ਵਿਚਾਲਿਓਂ। ਤੇ ਬਾਕੀ ਉਹ ਦੱਸ ਰਹੇ ਆ, ਹੁਣ ਦੇਖਾਂਗੇ ਸ਼ਾਮ ਨੂੰ ਤੇ ਘਰੇ ਆਊਗਾ। ਤੇ ਹੁਣ ਦੂਜਾ ਭੇਜਿਆ ਹਿੱਸਾ, ਘਰੋਂ ਗਿਆ ਹੈਗਾ, ਤੇ ਸਿੰਪਲ ਵਾਲਾ ਉਹ ਲੱਗੇ ਆ ਪਾਉਣ, ਉਹ ਪਾ ਕੇ ਤੇ ਚਾਲੂ ਕਰਦੇ ਆ ਮਸ਼ੀਨ ਨੂੰ। ਬਾਕੀ ਦੂਜਾ ਫਿਰ ਆਜੂ ਘਰੇ, ਫਿਰ ਦੇਖਦੇ ਆ ਜਾ ਕੇ ਸ਼ਾਮ ਨੂੰ, ਫਿਰ ਦਿਖਾਉਂਦੇ ਆ ਤੁਹਾਨੂੰ ਕਿੱਥੋਂ ਟੁੱਟਿਆ ਕਿੱਦਾਂ। ਉਹ ਸਮਝ ਨਹੀਂ ਆਈ ਯਾਰ ਕਿਹੜੇ ਹਿਸਾਬ ਨਾਲ ਟੁੱਟ ਗਿਆ ਉਹ। ਟੌਰ ਪੂਰੀ ਆ ਰਾਣੀ ਦੀ ਆਪਣੀ ਦੀ, ਜੱਚਦੀ ਆ ਚੱਲਦੀ ਖੇਤ 'ਚ, ਦੂਰੋਂ ਹੀ ਪਤਾ ਲੱਗਦਾ ਵੀ ਚੱਲਦੀ ਆ ਮਸ਼ੀਨ। ਇਸ ਸਮੇਂ ਸਾਰੇ ਬਲੇਟਾਂ ਦੀ ਆਵਾਜ਼ ਆ ਪਿੱਛੋਂ, ਬਸ ਨਹੀਂ ਕੋਈ ਆਵਾਜ਼ ਨਹੀਂ, ਐਨ ਸਾਇਲੈਂਟ ਚੱਲਦੀ ਆ ਮਸ਼ੀਨ, ਬਿਲਕੁਲ ਸੁੱਤੀ ਪਈ। ਵੈਸੇ ਮੈਂ ਸਾਲੇ ਬਲੇਡ ਆ ਹੁਣ ਇਸ ਸਮੇਂ ਚੱਲਦਾ ਪਿੱਛੇ, ਉਹਨਾਂ ਦੀ ਤਾਂ ਆਵਾਜ਼ ਆਉਣੀ ਆਉਣੀ ਆ। ਆਹ ਦੇਖ ਪਿੱਛੋਂ ਐਸਐਮਐਸ ਦੀ ਆਵਾਜ਼ ਹੀ ਆ ਰਹੀ ਹੈ ਨਾ, ਵੱਢਦਾ ਹੈਗਾ। ਤੇ ਹੋਰ ਕੋਈ ਆਵਾਜ਼ ਨਹੀਂ, ਐਨ ਸਾਇਲੈਂਟ ਚੱਲਦੀ ਆ ਮਸ਼ੀਨ, ਸੁੱਤੀ ਪਈ ਬਿਲਕੁਲ ਵਧੀਆ। ਆਹ ਵੱਢਣਾ ਤੋਂ ਬਾਅਦ ਉਹ ਖੰਭੇ ਵਾਲਾ ਖਾਣ, ਖੰਭੇ ਵਾਲਾ ਇੱਧਰੋਂ ਕੱਟ ਲਾ ਕੇ ਚੱਲਦੇ ਆ ਪਰਲੇ ਪਾਸੇ, ਥੋੜ੍ਹਾ ਜਿਹਾ ਐਂਗਲ ਕਹਿੰਦਾ ਡਿੱਗਿਆ ਹੋਇਆ ਹਲਕਾ ਹਲਕਾ ਜਿਹਾ, ਤੇ ਮੈਂ ਚੱਲ ਪਹਿਲਾਂ ਉਹ ਚੱਕ ਲੈਂਦੇ ਆ, ਹੁਣ ਧੁੱਪ ਲੱਗੀ ਹੋਈ ਆ ਵਧੀਆ, ਤੇ ਉਹ ਤੋਂ ਬਾਅਦ ਉਰੇ ਵੱਢ ਦਾਂਗੇ। ਫਿਰ ਜੇ ਰਹਿ ਗਿਆ ਤਾਂ ਉਹ ਸਵੇਰੇ ਸਾਜਰੇ ਖੜ੍ਹੇ ਹੋਏ ਚੱਲ ਜਾਂਦੀ ਟਾਈਮ ਨਾਲ, ਡਿੱਗਿਆ ਹੋਵੇ ਉਹਦੇ ਨਾਲ ਉਹ 'ਚ ਫਿਰ ਲੇਟ ਚੱਲਦੀ ਆ, ਸਵੇਰੇ ਉਸ ਪਈ ਹੁੰਦੀ ਆ ਤਾਂ ਕਰਕੇ। ਤੇ ਚਲੋ ਉਹਦਾ ਵੱਢ ਹੋ ਗਿਆ, ਗੇੜਾ ਇੱਕ ਰਹਿ ਗਿਆ ਤੇ ਇਹਦਾ ਨਿਬੇੜ ਲਈਏ, ਚੱਲਦੇ ਆ ਕੱਟ ਲਾ ਕੇ ਉੱਧਰ ਨੂੰ, ਮਿਲਦੇ ਆ ਫਿਰ ਆਪਾਂ।